ਲੰਘੇ ਕੱਲ NIA ਦੀ ਟੀਮ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਦੇ ਘਰ ਪਹੁੰਚਦੀ ਹੈ ਔਰ ਛਾਪਾ ਮਾਰਿਆ ਜਾਂਦਾ ਹੈ, ਰੇਡ ਹੁੰਦੀ ਹੈ। ਰੇਡ ਦੌਰਾਨ ਸਰਦਾਰ ਪ੍ਰਗਟ ਸਿੰਘ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਨੇ, ਉਹਨਾਂ ਦੇ ਘਰੋਂ ਕੁਝ ਚੀਜ਼ਾਂ ਬਰਾਮਦ ਵੀ ਕੀਤੀਆਂ ਗਈਆਂ। ਦੱਸਿਆ ਜਾ ਰਿਹਾ ਕਿ ਘੱਟੋ ਘੱਟ 6 ਤੋਂ 7 ਘੰਟੇ ਜਿਹੜੇ ਨੇ ਉੱਥੇ ਪੁੱਛ ਪੜਤਾਲ ਕੀਤੀ ਗਈ ਔਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੇ ਉਹਨਾਂ ਦੇ ਚਾਚਾ ਸੁਖਚੈਨ ਉੱਥੇ ਪਹੁੰਚੇ ਤਾਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕੁਝ ਸਵਾਲ ਜਵਾਬ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਔਰ ਦੂਜੇ ਚਾਚਾ ਸੁਖਚੈਨ ਸਿੰਘ ਤੋਂ ਵੀ ਕੀਤੇ ਗਏ ਨੇ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਔਰ ਚਾਚਾ ਸੁਖਚੈਨ ਸਿੰਘ ਉਸ ਵੇਲੇ ਫੌਰਨ ਪਹੁੰਚਦੇ ਨੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਨੂੰ ਲਿਜਾਇਆ ਜਾਂਦਾ ਹੈ ਥਾਣੇ ਅੰਦਰ। ਦਰਅਸਲ ਲੰਘੇ ਕੱਲ੍ਹ ਹੀ ਖਬਰ ਸਾਹਮਣੇ ਆ ਗਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਨੂੰ ਥਾਣੇ ਲਿਜਾਇਆ ਗਿਆ, ਥਾਣਾ ਬਿਆਸ ਵਿਖੇ ਲਿਜਾ ਕੇ ਤੇ ਪੁੱਛ ਪੜਤਾਲ ਕੀਤੀ ਗਈ। ਇੱਥੋਂ ਤੱਕ ਪਰਿਵਾਰ ਨੇ ਜਾਣਕਾਰੀ ਦਿੱਤੀ ਹੈ ਕਿ ਕਿਸੇ ਨੂੰ ਹਿਰਾਸਤ ਵਿੱਚ ਨਹੀਂ ਲਿਆ, ਪਰ ਪੁੱਛ ਪੜਤਾਲ ਹੋਈ ਔਰ ਉਸ ਪੁੱਛ ਪੜਤਾਲ ਦੇ ਵਿੱਚ ਇੱਕ ਸਵਾਲ ਕਹਿੰਦੇ ਬਹੁਤ ਪ੍ਰੋਮੀਨੈਂਟ ਸੀ। ਇਹ ਪੁੱਛਿਆ ਗਿਆ ਕਿ ਤੁਸੀਂ ਖਾਲਿਸਤਾਨ ਬਣਾ ਕੇ ਕੀ ਕਰੋਗੇ? ਖਾਲਿਸਤਾਨ ਪੱਖੀ ਦੱਸਿਆ ਜਾਂਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੇ ਪਿੱਛੇ ਜਿਹੇ ਇਹ ਗੱਲ ਕਹਿ ਦਿੱਤੀ ਸੀ ਕਿ ਉਹਨੇ ਤਾਂ ਸਹੁੰ ਚੁੱਕ ਲਈ ਹੈ ਸੰਵਿਧਾਨ ਦੀ ਤੇ ਹੁਣ ਉਹ ਖਾਲਿਸਤਾਨ ਪੱਖੀ ਨਹੀਂ ਰਹਿ ਗਿਆ, ਪਰ ਜਿਸ ਉੱਤੇ ਵਿਵਾਦ ਖਾਸਾ ਖੜਿਆ ਸੀ। ਇਸ ਦੇ ਬਾਵਜੂਦ ਹੁਣ NIA ਨੇ ਸਵਾਲ ਕੀਤਾ ਹੈ ਕਿ ਤੁਸੀਂ ਖਾਲਿਸਤਾਨ ਬਣਾ ਕੇ ਕਰੋਗੇ ਕੀ? ਇਹ ਸਵਾਲ ਜਿਹੜਾ ਹੈ ਉਹ ਪ੍ਰੋਮੀਨੈਂਟ ਪੁੱਛਿਆ ਗਿਆ ਔਰ ਇਸ ਮਾਮਲੇ ਨੂੰ ਲੈ ਕੇ ਸਾਫ਼ ਕਰ ਦਿੱਤਾ ਗਿਆ ਹੈ ਕਿ ਇਸ ਮਾਮਲੇ ਸੰਬੰਧੀ NIA ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਵੱਲ ਨੂੰ ਖਿੱਚੀ ਚਲੀ ਜਾ ਰਹੀ ਹੈ ਜਾਂ ਫਿਰ ਕਹਿ ਦਈਏ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਸਕਦਾ ਹੈ। ਹਾਲਾਂਕਿ ਪਰਿਵਾਰ ਦਾ ਦਾਅਵਾ ਕਿ ਹਿਰਾਸਤ ਵਿੱਚ ਕਿਸੇ ਨੂੰ ਨਹੀਂ ਲਿਆ ਗਿਆ। ਪਰਿਵਾਰ ਦਾ ਇਹ ਕਹਿਣਾ ਹੈ ਕਿ ਦੋ ਮੋਬਾਈਲ ਫੋਨ, ਦੋ ਪੈਨ ਡਰਾਈਵਸ ਔਰ ਇੱਕ ਹਾਰਡ ਡਿਸਕ ਜਿਹੜੀ ਹੈ ਉਹ ਆਪਣੀ ਹਿਰਾਸਤ ਦੇ ਵਿੱਚ ਲਈ ਹੈ NIA ਨੇ। ਔਰ ਦੂਜੇ ਪਾਸੇ ਸਾਫ਼ ਕਰ ਦਿੱਤਾ ਗਿਆ ਕਿ ਬਿਆਸ ਥਾਣੇ ਦੇ ਵਿੱਚ ਪੁੱਛ ਪੜਤਾਲ ਹੋਈ, ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਨੂੰ ਵੀ ਲਿਜਾਇਆ ਗਿਆ ਪਹਿਲਾਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਘਰੇ ਮੌਜੂਦ ਸੀ, ਜਦਕਿ ਉਹਦੇ ਚਾਚਾ ਪ੍ਰਗਟ ਸਿੰਘ ਜਿਹੜੇ ਉਹ ਰਈਏ ਰਹਿੰਦੇ ਆ, ਇਹ ਦੱਸਿਆ ਜਾ ਰਿਹਾ। ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਦੇ ਪਿੱਛੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਔਰ ਸੁਖਚੈਨ ਸਿੰਘ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਗਏ। ਉੱਥੇ ਜਾ ਕੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ। NIA ਦੀ ਜਿਹੜੀ ਪੁੱਛ ਪੜਤਾਲ ਹੋਈ ਹੈ, ਜਿਹੜੀ ਇਹ ਜਾਂਚ ਹੋਈ ਹੈ ਇਸ ਮਾਮਲੇ ਨੂੰ ਲੈ ਕੇ, ਜਦੋਂ ਪੱਤਰਕਾਰਾਂ ਨਾਲ ਗੱਲਬਾਤ ਹੋਈ ਤਾਂ ਸਾਫ਼ ਕਿਹਾ ਗਿਆ ਕਿ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਜਾਂ ਪਰਿਵਾਰ ਹੋਣ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜਾਣਬੁੱਝ ਕੇ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕਸੂਰ ਕਹਿੰਦੇ ਕਿਸੇ ਦਾ ਕੁਝ ਨਹੀਂ ਸੀਗਾ। ਸਵੇਰੇ 5:30 ਵਜੇ ਕਹਿੰਦੇ ਕਿ NIA ਦੀ ਟੀਮ ਪਹੁੰਚਦੀ ਹੈ ਔਰ ਫੌਰੀ ਤੌਰ ਦੇ ਉੱਤੇ ਜਿਹੜਾ ਐਕਸ਼ਨ ਹੈ ਉਹ ਕਰ ਦਿੱਤਾ ਜਾਂਦਾ। 6 ਤੋਂ 7 ਘੰਟੇ ਪੁੱਛ ਪੜਤਾਲ ਚੱਲਦੀ ਹੈ ਤੇ ਉਸ ਤੋਂ ਬਾਅਦ ਫ੍ਰੀ ਕੀਤਾ ਜਾਂਦਾ। ਹਿਰਾਸਤ ਵਿੱਚ ਕਿਸੇ ਨੂੰ ਨਹੀਂ ਲਿਆ, ਪਰ ਇਹ ਜ਼ਰੂਰ ਕਹਿ ਦਿੱਤਾ ਗਿਆ ਕਿ ਹੁਣ ਅੱਗੇ ਤਰੀਕ ਪਾਈ ਗਈ ਹੈ ਔਰ ਚੰਡੀਗੜ੍ਹ ਸੱਦਿਆ ਗਿਆ। 26 ਤਰੀਕ ਜਿਹੜੀ ਹੈ, 26 ਤਰੀਕ ਨੂੰ ਚੰਡੀਗੜ੍ਹ ਸੱਦਿਆ ਗਿਆ। 26 ਸਤੰਬਰ ਨੂੰ ਚੰਡੀਗੜ੍ਹ ਸੱਦ ਕੇ ਤੇ ਜਾਂਚ ਵਿੱਚ ਸ਼ਾਮਿਲ ਹੋਣ ਦੇ ਹੁਕਮ ਦਿੱਤੇ ਗਏ ਨੇ। 26 ਸਤੰਬਰ ਨੂੰ ਚੰਡੀਗੜ੍ਹ ਜਾਣਾ ਹੋਏਗਾ ਔਰ ਉੱਥੇ ਜਾ ਕੇ ਜਾਂਚ ਦੇ ਵਿੱਚ ਸ਼ਾਮਿਲ ਹੋਣਾ ਪਵੇਗਾ। ਜਾਂਚ ਜਿਹੜੀ ਹੈ ਉਹ ਹੋਵੇਗੀ ਚੰਡੀਗੜ੍ਹ ਦੇ ਵਿੱਚ, ਪੁੱਛ ਪੜਤਾਲ ਹੋਵੇਗੀ, ਉਸ ਜਾਂਚ ਦੇ ਵਿੱਚ ਸ਼ਮੂਲੀਅਤ ਕਰਨੀ ਪਵੇਗੀ। ਜੋ ਵੀ ਹੋਏਗਾ 26 ਤਰੀਕ ਨੂੰ ਦੇਖਣਾ ਹੋਵੇਗਾ। ਫਿਲਹਾਲ ਪਰਿਵਾਰ ਜਿਹੜਾ ਹੈ ਉਸ ਦਾ ਦਾਅਵਾ ਆ ਕਿ ਇਹੀ ਸਵਾਲ ਪ੍ਰੋਮੀਨੈਂਟਲੀ ਕੀਤਾ ਗਿਆ ਕਿ ਖਾਲਿਸਤਾਨ ਬਣਾ ਕੇ ਤੁਸੀਂ ਕੀ ਕਰੋਗੇ?
ਤੇ ਅੰਮ੍ਰਿਤਸਰ ਉੱਥੇ ਰਈਏ ਰਹਿੰਦੇ।
ਉੱਥੋਂ ਉਹਨਾਂ ਦੇ ਭਰਜਾਈ ਪ੍ਰਗਟ ਸਿੰਘ ਉਹਨਾਂ ਦੀ ਨੂੰ ਕਹਿੰਦੇ ਸੀ ਤੁਸੀਂ ਨਾਲ ਚਲੋ। ਫਿਰ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਜਿਹੜੇ, ਉਹ ਕਹਿੰਦੇ ਵੀ ਮੈਂ ਚੱਲਦਾ ਤੁਹਾਡੇ ਨਾਲ। ਉਹ ਇੱਥੇ ਆ ਕੇ ਪ੍ਰਗਟ ਸਿੰਘ ਤੇ ਹਾਜ਼ਰ ਨਹੀਂ ਸੀ ਤੇ ਉਹ ਤੇ ਕਿਤੇ ਗਏ ਹੋਏ ਸੀ, ਤੇ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ 'ਚ ਉਹ ਆਏ, ਪੂਰੀ ਘਰ ਦੀ ਤਲਾਸੀ ਤਲੂਸੀ ਲਈ ਤੇ ਕੁਛ ਮੇਰੇ ਖਿਆਲ ਮੋਬਾਇਲ ਇੱਕ ਤੇ ਕੁਛ ਹਾਰਡ ਡਿਸਕ ਜਿਹੜੀ ਉਹਦੀ ਵੀਡੀਓ ਕੈਮਰੇ ਦੀਆਂ ਕੁਛ ਇਹ ਚੀਜ਼ਾਂ ਜਿਹੜੀਆਂ ਇੱਕ ਦੋ USB, ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਆ। ਤੇ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਅੰਦਰ ਗੱਲਬਾਤ।
ਹੂੰ
ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਸਾਡਾ ਜਵਾਈ ਆ, ਉਹਨਾਂ ਦੇ ਘਰ ਵੀ ਹੋਈ।
ਹੂੰ ਕੀ ਨਾਮ ਹੈਗਾ ਜੀ ਉਹਨਾਂ ਦਾ?
ਉਹ ਨਾਮ ਅਮਰਜੋਤ ਸਿੰਘ ਬਤਾਲਾ, ਉਹ ਤੇ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇਆ ਧਮਕਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ।
ਠੀਕ ਹੈ। ਹੂੰ ਭੈਣ ਜੀ, ਹੁਣ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭੈਣ ਨੇ, ਉਹ ਵੀ ਬਾਹਰ ਨੇ ਵਿਦੇਸ਼?
ਹਾਂਜੀ ਹਾਂਜੀ, ਬਾਹਰ ਹੈ ਉਹ ਵੀ ਬਾਹਰ।
ਠੀਕ ਹੈ, ਤੇ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਟਾਲੇ ਰੇਡ ਚੱਲ ਰਹੀ ਹੈ?
ਬਟਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪ੍ਰਾਹੁਣੇ ਦਾ ਭਰਾ ਜਿਹੜਾ ਵਾ, ਉਹ ਦੁਬਈ ਰਹਿੰਦੇ ਆ ਤੇ ਉਹਨਾਂ ਦੀ ਭਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ, ਦੋ ਹੀ ਜਣੇ ਘਰ 'ਚ ਆ ਜਾਂ ਬੱਚੇ ਆ ਛੋਟੇ।
ਠੀਕ ਹੈ, ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਵਾਲੀ?
ਨਹੀਂ, ਉਹਦੇ 'ਚ ਵੀ ਸਾਨੂੰ ਬਾਅਦ 'ਚ ਪਤਾ ਲੱਗਾ ਕਿ ਉਸ ਕੇ ਵੇਲੇ ਹੀ ਲਗਭਗ ਮੇਰੇ ਖਿਆਲ ਸੇਮ ਟਾਈਮ ਹੀ ਹੋਊਗਾ।
ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ, NIA ਵੱਲੋਂ ਕੋਈ ਸਪਸ਼ਟੀਕਰਨ ਦਿੱਤਾ ਗਿਆ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਬਰਾਮਦ, ਜਿਹੜੀਆਂ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ?
ਨਹੀਂ, ਬਸ ਇਹ ਹੀ ਸਾਡੇ ਸਾਹਮਣੇ ਤੋਂ ਉਦੋਂ ਹੀ ਇੱਕ ਜੋ ਦੋ, ਇੱਕ USB ਹੈ ਤੇ ਬਾਕੀ ਮੋਬਾਈਲ ਹੈ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਰਿਕਾਰਡਿੰਗ ਵਾਲਾ ਜਿਹੜੀ ਉਹਨਾਂ ਦੇ ਘਰ ਘਰੇਲੂ ਕੈਮਰੇ ਆ।
ਠੀਕ ਹੈ, ਹੁਣ 1 ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ, ਕੋਈ ਪੁੱਛ ਪੜਤਾਲ ਕੀਤੀ ਜਾ ਰਹੀ ਹੈ?
ਨਹੀਂ, ਉਹ ਅੰਦਰ ਕੋਈ ਉਹਦੇ ਅਸੀਂ ਉਹਨੇ ਕਾਪੀ ਮੰਗੀ ਵੀ ਉਹਦੀ ਕਾਪੀ ਦਿਓ ਸਾਨੂੰ, ਤੇ ਉਹ ਮੇਰੇ ਖਿਆਲ ਜਿਹੜੀ ਉਹ ਕੈਮਰੇ ਦੀ ਤੇ ਹੁਣ ਦੇਖੋ ਅਜੇ ਉਹ ਅਸੀਂ ਵੀ ਬਾਹਰ ਹੀ ਸੀਗੇ ਤੇ ਉਹ ਅੰਦਰ ਉਹ ਹੀ ਹੈ ਤੇ ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਪ੍ਰਗਟ ਸਿੰਘ ਦੇ ਘਰ ਦੇ।
ਕਾਹਦੀ? ਜੀ ਜੀ ਜੀ, ਠੀਕ ਹੈ, ਪ੍ਰਗਟ ਸਿੰਘ ਨਾਲ ਖੁਦ ਨਾਲ ਰਾਬਤਾ ਹੋਇਆ ਤੁਹਾਡਾ ਹੁਣ ਤੱਕ?
ਨਹੀਂ, ਪ੍ਰਗਟ ਸਿੰਘ ਨਾਲ ਨਹੀਂ ਸਾਡਾ ਕੋਈ ਰਾਬਤਾ ਹੈ।
ਇੱਕ ਹੋਰ ਹਰਗੋਬਿੰਦਪੁਰ ਵੀ ਰੇਡ ਹੋ ਰਹੀ ਹੈ, ਉਹਦੇ ਵਿੱਚ ਵੀ ਕਹਿ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ।
ਨਹੀਂ, ਅੰਮ੍ਰਿਤਪਾਲ ਦੇ ਸਮਰਥਕ ਤੇ ਪੂਰੀ ਦੁਨੀਆ 'ਚ ਹੀ ਹੈ ਜੀ।
ਜੀ ਨਹੀਂ, ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧਿਤ।
ਤੇ ਉਹਦੇ 'ਚ ਹੋ ਸਕਦਾ ਕਿ ਪਤਾ ਇਹ ਸਾਨੂੰ ਇੰਨਾ ਸਾਨੂੰ ਪਤਾ ਸੀ ਕਿ ਉੱਥੇ ਕਿਉਂਕਿ ਉੱਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ, ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ 'ਚ ਸਾਨੂੰ ਅਜੇ ਕੋਈ ਜਾਣਕਾਰੀ। ਤੇ ਅੰਮ੍ਰਿਤਸਰ ਉੱਥੇ ਰਈਆ ਰਹਿੰਦੇ, ਤੇ ਉੱਥੋਂ ਉਹਨਾਂ ਦੇ ਭਰਜਾਈ ਪ੍ਰਗਟ ਸਿੰਘ ਉਹਨਾਂ ਦੀ ਨੂੰ ਕਹਿੰਦੇ ਸੀ ਤੁਸੀਂ ਨਾਲ ਚਲੋ। ਫਿਰ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਜਿਹੜੇ, ਉਹ ਕਹਿੰਦੇ ਵੀ ਮੈਂ ਚੱਲਦਾ ਤੁਹਾਡੇ ਨਾਲ। ਉਹ ਇੱਥੇ ਆ ਕੇ ਪ੍ਰਗਟ ਸਿੰਘ ਤੇ ਹਾਜ਼ਰ ਨਹੀਂ ਸੀ ਤੇ ਉਹ ਤੇ ਕਿਤੇ ਗਏ ਹੋਏ ਸੀ, ਤੇ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ 'ਚ ਉਹ ਆਏ, ਪੂਰੀ ਘਰ ਦੀ ਤਲਾਸੀ ਤਲੂਸੀ ਲਈ ਤੇ ਕੁਛ ਮੇਰੇ ਖਿਆਲ ਮੋਬਾਇਲ ਇੱਕ ਤੇ ਕੁਛ ਹਾਰਡ ਡਿਸਕ ਜਿਹੜੀ ਉਹਦੀ ਵੀਡੀਓ ਕੈਮਰੇ ਦੀਆਂ ਕੁਛ ਇਹ ਚੀਜ਼ਾਂ ਜਿਹੜੀਆਂ ਇੱਕ ਦੋ USB, ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਆ। ਤੇ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਅੰਦਰ ਗੱਲਬਾਤ।
ਹੂੰ
ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਇਹ ਸਾਡਾ ਜਵਾਈ ਆ, ਉਹਨਾਂ ਦੇ ਘਰ ਵੀ ਹੋਈ।
ਕੀ ਨਾਮ ਹੈਗਾ ਜੀ ਉਹਨਾਂ ਦਾ?
ਉਹ ਨਾਮ ਅਮਰਜੋਤ ਸਿੰਘ ਬਤਾਲਾ।
ਠੀਕ ਹੈ।
ਉਹ ਤਾਂ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ। ਇਹ ਸਾਡੇ ਸਮਰਥਕਾਂ ਨੂੰ ਡਰਾਇਆ ਧਮਕਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ।
ਭੈਣ ਜੀ ਹੁਣ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭੈਣ ਨੇ, ਉਹ ਵੀ ਬਾਹਰ ਨੇ ਵਿਦੇਸ਼?
ਹਾਂਜੀ, ਬਾਹਰ ਹੈ ਉਹ ਵੀ।
ਠੀਕ ਹੈ, ਤੇ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਟਾਲੇ ਰੇਡ ਚੱਲਦੀ?
ਬਟਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪ੍ਰਾਹੁਣੇ ਦਾ ਭਰਾ ਜਿਹੜਾ ਵਾ, ਉਹ ਦੁਬਈ ਰਹਿੰਦੇ ਆ ਤੇ ਉਹਨਾਂ ਦੀ ਭਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ, ਦੋ ਹੀ ਜਣੇ ਘਰ 'ਚ ਆ ਜਾਂ ਬੱਚੇ ਆ ਛੋਟੇ।
ਠੀਕ ਹੈ, ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਵਾਲੀ?
ਨਹੀਂ, ਉਹਦੇ 'ਚ ਵੀ ਸਾਨੂੰ ਬਾਅਦ 'ਚ ਹੀ ਪਤਾ ਲੱਗਾ ਕਿ ਉਸ ਕੇ ਵੇਲੇ ਹੀ ਲਗਭਗ ਮੇਰੇ ਖਿਆਲ ਸੇਮ ਟਾਈਮ ਹੀ ਹੋਊਗਾ।
ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ, NIA ਵੱਲੋਂ ਕੋਈ ਸਪਸ਼ਟੀਕਰਨ ਦਿੱਤਾ ਗਿਆ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਬਰਾਮਦ ਜਿਹੜੀਆਂ, ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ?
ਬਸ ਇਹ ਹੀ ਸਾਡੇ ਸਾਹਮਣੇ ਤੋਂ ਉਦੋਂ ਹੀ ਇੱਕ ਜੋ ਦੋ, ਇੱਕ USB ਹੈ ਤੇ ਬਾਕੀ ਮੋਬਾਈਲ ਹੈ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਰਿਕਾਰਡਿੰਗ ਵਾਲਾ ਜਿਹੜੀ ਉਹਨਾਂ ਦੇ ਘਰ ਘਰੇਲੂ ਕੈਮਰੇ ਆ।
ਠੀਕ ਹੈ, ਹੁਣ 1 ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ, ਕੋਈ ਪੁੱਛ ਪੜਤਾਲ ਕੀਤੀ ਜਾ ਰਹੀ ਹੈ?
ਨਹੀਂ, ਉਹ ਅੰਦਰ ਕੋਈ ਉਹਦੇ ਅਸੀਂ ਉਹਨੇ ਕਾਪੀ ਮੰਗੀ ਵੀ ਉਹਦੀ ਕਾਪੀ ਦਿਓ ਸਾਨੂੰ, ਤੇ ਉਹ ਮੇਰੇ ਖਿਆਲ ਨਾਲ ਜਿਹੜੀ ਉਹ ਕੈਮਰੇ ਦੀ ਤੇ ਹੁਣ ਵੇਖੋ ਅਜੇ ਉਹ ਅਸੀਂ ਵੀ ਬਾਹਰ ਹੀ ਸੀਗੇ ਤੇ ਉਹ ਅੰਦਰ ਉਹ ਹੀ ਹੈ ਤੇ ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਪ੍ਰਗਟ ਸਿੰਘ ਦੇ ਘਰ ਦੇ।
ਕਾਹਦੀ? ਜੀ ਜੀ ਠੀਕ ਹੈ, ਪ੍ਰਗਟ ਸਿੰਘ ਨਾਲ ਖੁਦ ਨਾਲ ਰਾਬਤਾ ਹੋਇਆ ਤੁਹਾਡਾ ਹੁਣ ਤੱਕ?
ਨਹੀਂ, ਪ੍ਰਗਟ ਸਿੰਘ ਨਾਲ ਨਹੀਂ ਸਾਡਾ ਕੋਈ ਰਾਬਤਾ ਹੈ।
ਇੱਕ ਹੋਰ ਹਰਗੋਬਿੰਦਪੁਰ ਵੀ ਰੇਡ ਹੋ ਰਹੀ ਹੈ, ਉਹਦੇ ਵਿੱਚ ਵੀ ਕਹਿ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ।
ਨਹੀਂ, ਅੰਮ੍ਰਿਤਪਾਲ ਦੇ ਸਮਰਥਕ ਤੇ ਪੂਰੀ ਦੁਨੀਆ 'ਚ ਹੀ ਹੈ ਜੀ।
ਜੀ ਨਹੀਂ, ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧਿਤ।
ਤੇ ਉਹਦੇ 'ਚ ਹੋ ਸਕਦਾ ਕਿ ਪਤਾ ਇਹ ਸਾਨੂੰ ਇੰਨਾ ਸਾਨੂੰ ਪਤਾ ਸੀ ਕਿ ਉੱਥੇ ਕਿਉਂਕਿ ਉੱਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ, ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ 'ਚ ਸਾਨੂੰ ਅਜੇ ਕੋਈ ਜਾਣਕਾਰੀ।